ਬੀਤੇ ਦਿਨ ਡਾਕਟਰ ਭੀਮਰਾਓ ਮੇਂਦਕਰ ਦੀ ਮੂਰਤੀ ਤੋੜੇ ਜਾਣ ਦੇ ਵਿਰੋਧ ਦੇ ਵਿੱਚ ਅੱਜ ਵਾਲਮੀਕੀ ਭਾਈਚਾਰ ਦੀ ਕਾਲ ਅਤੇ ਕਸਬਾ ਮੱਲਾਵਾਲਾ ਦੇ ਵਾਲਮੀਕੀ ਭਾਈਚਾਰ ਦੇ ਪ੍ਰਧਾਨ ਰਮੇਸ਼ ਠਵਾਲ ਦੀ ਅਗਵਾਈ ਦੇ ਵਿੱਚ ਕਸਬਾ ਮੱਲੇਵਾਲਾ ਮੁਕੰਮਲ ਤੌਰ ਤੇ ਬੰਦ ਰਿਹਾ ਅਤੇ ਕਸਬੇ ਦੇ ਸਮੂਹ ਵਾਸੀਆਂ ਤੇ ਦੁਕਾਨਦਾਰਾਂ ਵੱਲੋਂ ਵਾਲਮੀਕੀ ਭਾਈਚਾਰ ਨੂੰ ਸੇਵਾ ਦਿੰਦੇ ਹੋਏ ਆਪਣੀਆਂ ਸਾਰੀਆਂ ਦੁਕਾਨਾਂ ਬੰਦ ਕਰ ਦਿੱਤੀਆਂ ਗਈਆਂ ਇਸ ਮੌਕੇ ਤੇ ਰਮੇਸ਼ ਠਵਾਲ ਨੇ ਕਿਹਾ ਕਿ 26 ਜਨਵਰੀ ਨੂੰ ਹੋਈ ਬਾਬਾ ਸਾਹਿਬ ਡਾਕਟਰ ਭੀਮਰਾਓ ਮੇਂਦਕਰ ਦੇ ਸ਼ਰੂਪ ਦੀ ਬੇਵਿਵਦੀ ਘਟਨਾ ਬਹੁਤ ਹੀ ਨਿੰਦਣਯੋਗ ਘਟਨਾ ਹੈ ਅਤੇ ਅਜਿਹੀਆਂ ਘਟਨਾ ਦਰਿਤ ਸਮਾਜ ਕਦੇ برداشت ਨਹੀਂ ਕਰੇਗਾ ਕਿਉਂਕਿ ਬਾਬਾ ਸਾਹਿਬ ਦਰਿਤ ਸਮਾਜ ਦੇ ਰੈਬਰ ਰਹੇ ਹਨ ਕਿਉਂਕਿ ਉਹਨਾਂ ਨੇ ਸਮਝਾਂਦੀ ਰਚਨਾ ਕਰਕੇ ਦਬੇ ਕੁਚੇ ਲੋਕਾਂ ਨੂੰ ਬਰਾਬਰਤਾ ਦਾ ਅਧਿਕਾਰ ਲੈ ਕੇ ਦਿੱਤਾ ਹੈ ਜਿਹੜਾ ਮੱਲਾਂ ਵਾਲਾ ਇਹ ਬਹੁਤ ਸਾਡਾ ਸਾਥ ਦੇਂਦਾ ਅੱਗੇ ਵੀ ਕਈ ਵਾਰੀ ਕੋਈ ਮੂਵਮੈਂਟਾਂ ਲੜੀਆਂ ਨੇ ਬੰਦੀ ਕਾਲ دیے ਤੇ ਮੱਲਾਂ ਵਾਲਾ ਪਰਮਾ ਹੰਗਾਰਾ ਸਾਨੂੰ ਮਿਲਦਾ ਹੈ ਔਰ ਭਾਈਚਾਰਕ ਸਾਂਝ ਬਣਾ ਕੇ ਰੱਖਦੇ ਸਾਰੇ ਜਿਨ੍ਹਾਂ ਵੀ ਜਨਰਲ ਲੋਕ ਨੇ ਜਾਂ ਐਸੀ ਬੀਸੀ ਸਾਰੇ ਅੱਜ ਰੋਸ ਜਤਾਇਆ ਜਾ ਰਿਹਾ ਹੈ ਹਾਂਜੀ ਅੱਜ ਹੀ ਰੋਸ ਉਸੇ 26 ਜਨਵਰੀ ਜੋ ਮੂਰਤੀ ਨੂੰ ਖੰਡਨ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸੇ ਸਬੰਧ ਵਿੱਚ ਰੋਸ ਵਧੀਆ ਸਾਥ ਮਿਲ ਰਿਹਾ ਜੀ ਬਹੁਤ ਵਧੀਆ ਸਾਥ ਮਿਲ ਰਿਹਾ ਜੀ ਕਿਸੇ ਨੇ ਵੀ ਸਾਨੂੰ ਮਤਲਬ ਕਿ ਨਰਾਸ਼ ਨਹੀਂ ਕੀਤਾ ਅਸੀਂ ਰਾਤ ਦਿੱਤਾ ਤੜਕੇ ਵੇਖਿਆ ਬਾਜ਼ਾਰ ਸਾਰਾ ਬੰਦ ਸੀ ਆ ਜੀ ਕਿੰਨੇ ਵੇ ਸਮਾਪਤ ਕੀਤਾ ਜਾਏਗਾ ਇਹ ਜੀ ਸ਼ਾਮੇ 4 ਵਜੇ ਸਮਾਪਤ ਕੀਤਾ ਜਾਏਗਾ ਜੀ ਸੋ 바ਵਾ ਸਾਹਿਬ ਅੰਬੇਡਕਰ ਜੀ ਦੇ ਬੁੱਤ ਦੇ ਨਾਲ ਛੇੜਛਾੜ ਕੀਤੀ ਗਈ ਉਹਨੂੰ ਖੰਡਿਤ ਕੀਤਾ ਗਿਆ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਦੇ ਕਾਰਨ ਅੱਜ ਫਰੋਪਰ ਜ਼ਿਲ੍ਹਾ ਬੰਦ ਹੈ ਜੀ ਔਰ ਸੋ ਇਸ ਕਰਕੇ ਅਸੀਂ ਵੀ ਮੱਲਾਵਾਲਾ ਨਗਰ ਬੰਦ ਕੀਤਾ ਇਸ ਤਰ੍ਹਾਂ ਦਾ ਹੰਗਾਰਾ ਮੇਰਾ ਜੀ ਹੰਗਾਰਾ ਛਾ ਨੰ ਮੱਲਾਲੇ ਨਗਰ ਦਾ ਬਹੁਤ ਵਧੀਆ ਜੀ ਬਹੁਤ ਵਧੀਆ ਅਸੀਂ ਮਤਲਬ ਇੱਕ ਪੋਸਟਰ ਪਾਈ ਔਰ ਮਾੜਾ ਜਿਹਾ ਬਾਜ਼ਾਰ ਚ ਗਿਆ ਤੇ ਸਾਰੇ ਬਾਜ਼ਾਰ ਨੇ ਸਾਡਾ ਸਮਰਥਨ ਬਹੁਤ ਵਧੀਆ ਕੀਤਾ ਜਿਸੇ ਉਹਨਾਂ ਦਾ ਧੰਨਵਾਦ ਵੀ ਕਰਦੇ ਆ ਇਸ ਤਰ੍ਹਾਂ ਦੀ ਕਟਨਾਵਾ ਜਿਹੜੀਆਂ ਹੋ ਰਹੀਆਂ ਨੇ ਕੀ ਕਹੋ ਕਹਿਣਾ ਕੀ ਜੀ ਇਹਦੇ ਅਸੀਂ ਜੋ ਵੀ ਹੈ ਨਾ ਸਰਕਾਰ ਨੂੰ ਚਾਹੀਦਾ ਵੀ ਇਹਦੇ ਤੇ ਧਿਆਨ ਦਿੱਤਾ ਜਾਵੇ ਸਰਕਾਰਾਂ ਕੋਲੇ ਬਹੁਤ ਟੈਲੀਜੈਂਸੀਆਂ ਹੁੰਦੀਆਂ ਨੇ ਉਹ ਇਹਦੇ ਬਾਰੇ ਕਿਉਂ ਨਹੀਂ ਪਤਾ ਲੱਗਦਾ ਸਰਕਾਰ ਨੂੰ ਵੀ ਕੌਣ ਕੀ ਸੋਚ ਰਿਆ ਕਿਹੜੇ ਕਿਹੜੇ ਭਾਈਚਾਰੇ ਲੋਏ ਅੱਜ ਜਿਹੜਾ ਖਾਸ ਤੌਰ ਤੇ ਮੱਲਾ ਵਾਲੇ ਦੀ ਗੱਲ ਕਰਦੇ ਆ ਕਿਹੜੇ ਕਿਹੜੇ ਭਾਈਚਾਰੇ ਨਾਲ ਸਹਿਯੋਗ ਮਿਲ ਰਿਹਾ ਇਹ ਟੋਟਲ ਆਲਮੋਸਟ ਹੀ ਸਾਰੇ ਮਤਲਬ ਭਾਈਚਾਰਕ ਸਾਂਝ ਦੇ ਸਾਡੇ ਸਾਰੇ ਸਾਥ ਦੇ ਰਹੇ ਟੋਟਲ ਐਸ்சி ਬੀਸੀ ਜਰਨਲ ਵੀਰ ਸਾਡੇ ਸਾਰੇ ਸਾਥ ਦੇ ਰਹੇ ਨੇ ਠੀਕ ਹੈ ਜੀ ਵਧੀਆਂ ਗੱਲਾਂ ਮਿਲ ਰਹੀਆਂ ਬਹੁਤ ਵਧੀਆ ਜੀ ਪਿੰਡ ਧੀਰਾ ਕਰ ਰਹੇ ਤੋਂ ਸਾਡੀ ਟੀਮ ਆਈ ਹੈ ਪਿੰਡ ਫੱਤੇ ਵਾਲੇ ਦਾ ਟੀਮ ਆਈ ਹੈ ਜੀ ਮੱਲਾ ਵਾਲੇ ਤੋਂ ਸਾਬਕਾ ਪ੍ਰਧਾਨ ਬੱਬਲ ਸ਼ਰਮਾ ਜੀ ਆਏ ਨੇ ਸੋ ਸਾਡੇ ਮਤਲਬ ਜਿੰਨੇ ਵੀ ਸੱਜਣ ਨੇ ਸੋ ਅਸੀਂ ਉਹਨਾਂ ਦੇ ਬਹੁਤ ਬਹੁਤ ਹੈ ਦਿਲ ਤੋਂ ਧੰਨਵਾਦੀ ਹਾਂ ਜੀ ਬਹੁਤ ਵਧੀਆ ਹੁੰਗਾਰਾ ਸਾਨੂੰ ਮਿਲ ਰਿਹਾ ਜੀ ਇਹ ਪਹਿਲਾਂ ਕੇਂਦਰਾ ਮੰਤਰੀ ਵੱਲੋਂ ਜਿਹੜਾ ਇੱਕ ਬਿਆਨ ਆਉਂਦਾ ਉਹ ਜਿਹੜਾ ਨਿੰਦਣਯੋਗ ਹੁੰਦਾ ਅੱਜ ਇਹ ਘਟਨਾ ਹੁੰਦੀ ਸਾਹਮਣੇ ਕਿਸ ਤਰ੍ਹਾਂ ਦੀ ਗਲਤ ਤਾਂ ਉਹੀ ਹੈ ਨਾ ਜੀ ਕੰਮ ਤਾਂ ਕਿਤਨੇ ਕਿਤੇ ਸਰਕਾਰਾਂ ਦੇ ਹੀ ਨੇ ਪਹਿਲਾਂ ਖੁਦ ਬੀਜੇਪੀ ਜਿਹੜੇ ਆਪਣੇ ਅਮਿਤ ਸ਼ਾਹ ਜੀ ਨੇ ਉਹ ਬੋਲਦੇ ਨੇ ਔਰ ਬਾਅਦ ਵਿੱਚ ਇਹ ਬੰਦਾ ਆਉਂਦਾ ਇਹ ਵੀ ਬਾਹਰੋਂ ਆਇਆ ਬੰਦਾ ਤਿੰਨ ਕੁ ਮਹੀਨੇ ਤੋਂ ਆਮਰੀ ਸਰਚ 'ਚ ਰਹਿ ਰਿਹਾ ਕਿ ਸਰਕਾਰ ਨੂੰ ਪਤਾ ਨਹੀਂ ਹੈ ਕੌਣ ਕੀ ਕਰ ਰਿਹਾ ਹੈ ਫਿਰ ਵੇਖੋ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਦੋਂ ਉਹ ਬੰਦਾ ਬੁੱਤ ਤੇ ਚੜਦਾ ਹੈ ਜਿਹੜੀ ਉੱਥੇ ਪੌੜੀ ਲਾਉਂਦਾ ਹੈ ਉਹ ਕੱਲੇ ਬੰਦੇ ਦੇ ਪੌੜੀ ਲਾਉਣ ਦਾ ਵਸ ਦੀ ਗੱਲ ਨਹੀਂ ਹੈ ਕੱਲਾ ਬੰਦਾ ਜਿੰਨੀ ਪੌੜੀ ਭਾਰੀ ਹੁੰਦੀ ਹੈ ਉਹ ਜਿਹੜਾ ਨਹੀਂ ਸੌਖੀ ਨਹੀਂ ਹੈ ਉਹ ਦੇਖੋ ਕਿਵੇਂ ਉੱਥੇ ਆਈ ਕੀ ਜਦੋਂ ਲੈ ਕੇ ਜਾਂਦਾ ਕਿਸੇ ਨੂੰ ਪਤਾ ਨਹੀਂ ਕੀ ਕਰੇਗਾ ਜਾਂ ਉਹਨੇ ਉਹ ਲਈ ਕਿਉਂ ਜੇ ਆਪਾਂ ਮੰਨ ਲਓ ਨਗਰਪੰਚਾਇਤ ਤੋਂ ਕੋਈ ਚੀਜ਼ ਲੈਣੀ ਹੈ ਉਹਦੇ ਲਈ ਸਾਨੂੰ ਸਾਰਾ ਕੁਝ ਦੱਸਣਾ ਪੈਂਦਾ ਸੀ ਕਿੱਥੇ ਕੀ ਚੀਜ਼ ਲੈ ਜਾਣੀ ਹੈ ਕੀ ਉਹਦੇ ਬਾਰੇ ਕੋਈ ਕਿਸੇ ਨੇ ਪੁੱਛਿਆ ਨਹੀਂ ਕਾਫੀ ਹੋਰ ਵੀ ਉੱਥੇ ਲੋਕ ਹੈਗੇ ਸੀ ਕਹਿ ਸਕਦੇ ਵੇ ਇਹ ਨਹੀਂ ਸੁਣਾ ਸੀਗਾ ਉਹ ਜਿਹੜਾ ਹਾਂ ਹਾਂਜੀ ਉਹੀ ਗੱਲ ਨਾ ਕਿਤੇ ਨਾ ਕਿਤੇ ਉਦੋਂ ਦੇਖੋ ਜੀ ਪ੍ਰਸ਼ਾਸਨ ਵੀ ਉੱਥੇ 24 ਘੰਟੇ ਰਹਿੰਦਾ ਪ੍ਰਸ਼ਾਸਨ ਨੇ ਵੀ ਕੋਈ ਆਵਦੀ ਨਹੀਂ ਮਤਲਬ ਭੂਮਿਕਾ ਨਾ ਭਾਈ ਉਹ ਪ੍ਰਸ਼ਾਸਨ ਨੇ ਵੀ ਉਹਨੂੰ ਨਹੀਂ ਫੜਿਆ ਪਰ ਜਦੋਂ ਪਤਾ ਲੱਗਾ ਵੀ ਉਹ ਲਾਲ ਲਾਲਾ ਹੋ ਗਈ ਉਦੋਂ ਸਿਕਿਉਰਟੀ ਗਾਰਡ ਸੀ ਜਿਹੜੇ ਦੋ ਜਣੇ ਉਹਨਾਂ ਨੇ ਮਤਲਬ ਥੱਲੇ ਲਾਇਆ ਪਿਆ ਨਾ ਕਿਤਨੇ ਕਿਤੇ ਮੁੱਦਾ ਜਿਹੜਾ ਧਾਰਮਿਕ ਬਣਾਇਆ ਜਾ ਰਿਹਾ ਇਸ ਪੱਖੋਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਬਿਲਕੁਲ ਜੀ ਇਹ ਮੁੱਦਾ ਧਾਰਮਿਕ ਹੀ ਬਣਾਇਆ ਜਾ ਰਿਹਾ ਕਿਤਨੇ ਕਿਤੇ ਸਾਡੀ ਭਾਈਚਾਰਕ ਜਿਹੜੀ ਸਾਂਝ ਹੈ ਉਹ ਉਸ ਨੂੰ ਖਤਮ ਕੀਤਾ ਜਾ ਰਿਹਾ ਵੀ ਸਾਨੂੰ ਆਪਸ ਵਿੱਚ ਲੋਕਾਂ ਨੂੰ ਲੜਾਇਆ ਜਾ ਰਿਹਾ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਆ ਕਿ ਅਸੀਂ ਇਹਦੇ ਤੇ ਧਿਆਨ ਦਈਏ ਸਾਡੀ ਜਿਹੜੀ ਲੜਾਈ ਆ ਅਸੀਂ ਉਹ ਲੜੀਏ ਇਹਨੂੰ ਜਿਹੜੀ ਭਾਈਚਾਰਕ ਸਾਂਝ ਅਸੀਂ ਉਹ ਨਾ ਖਤਮ ਕਿਤੇ ਕਰ ਬੈਠ ਜਾਈਏ ਚੰਦਨ ਦੇ ਵਿਚਾਰ ਵਾਲੀ ਗੱਲ ਇਹ ਵੀ 26 ਜਨਵਰੀ ਨੂੰ ਹੀ ਸੰਵਿਧਾਨ ਜਿਹੜਾ ਲਾਗੂ ਹੋਇਆ ਸੀਗਾ ਤੇ ਜਿਹੜੀ ਹਰਕਤ ਵੀ ਕਰਵਾਈ ਗਈ 26 ਜਨਵਰੀ ਨੂੰ ਕਰਵਾਏਗੀ ਗੰਤੰਤਰ ਦਿਵਸ ਇੱਕ ਆਪਣਾ ਪੂਰੇ ਇੰਡੀਆ ਦਾ ਆਪਣਾ ਸੰਵਿਧਾਨਿਕ ਦਿਨ ਅੱਛਾ ਉਹ ਤੇ ਮੂਰਤੀ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਬਟ ਉਹ ਕਿਸੇ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਹਾਲਾਂਕਿ ਜਿਹੜਾ ਉਹ ਸਰਕਲ ਹੈ ਜਿਹੜੀ ਉਹ ਜਗ੍ਹਾ ਹੈ ਉੱਥੇ ਪ੍ਰਸ਼ਾਸਨ ਜਾਂ ਪੁਲਿਸ 24 ਘੰਟੇ ਰਹਿੰਦੀ ਹੈ 24 ਘੰਟੇ ਖਾਸ ਕਰਕੇ ਕੰਦੰਤਰ ਦੀ ਸੀਗਾ ਚੱਪੇ ਚੱਪੇ ਦੇ ਚੈਕਿੰਗ ਸੀਗੀ ਸਾਰਾ ਕੁਝ ਸੀ ਲੇਕਿਨ ਇੱਕ ਪੇਡੀ ਵੱਡੀ ਪੌੜੀ ਲਿਆ ਕੇ ਸਭ ਦੇ ਸਾਹਮਣੇ ਆਪਾਂ ਵੀਡੀਓ ਦੇਖੀ ਹੈ ਪਬਲਿਕ ਉੱਥੇ ਹੈ ਪਰ ਉਹ ਕਿਸੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਜੋ ਸੈਂਟਰ ਦੀਆਂ ਏਜੰਸੀਆਂ ਨੇ ਜੋ ਅਸਲ 'ਚ ਪੰਜਾਬ 'ਚ ਕਰਵਾਉਣਾ ਚਾਹ ਰਹੀਆਂ ਨੇ ਚਾਹੇ ਧਾਰਮਿਕ ਦੇ ਸਿਸਟਮ ਨਾਲ ਲਾ ਲੋ ਚਾਹੇ ਤੁਸੀਂ ਖੇਤਾਨੀ ਸਿਸਟਮ ਨਾਲ ਲਾ ਲੋ ਉੱਚੇ ਵਪਾਰਕ ਨਾਲ ਲਾ ਲੋ ਉਹਨਾਂ ਦੇ ਕਾਜੰਡਾ ਹੈ ਵੀ ਫੁੱਟ ਪਾਓ ਤੇ ਰਾਜ ਕਰੋ ਲੇਕਿਨ ਇਹ ਸੀਟ ਆਪਣ ਨੂੰ ਸਾਰਿਆਂ ਨੂੰ ਆਪਣੀਆਂ ਬਚਣਾ ਪਏਗਾ ਕਿ ਜੇ ਆਪਾਂ ਉਹਨਾਂ ਦੇ ਮਗਰ ਲਾ ਕੇ ਇਹ ਜਿਸ ਤਰ੍ਹਾਂ ਦਾ ਕੰਮ ਕਰਨਾ ਹੈ ਕਿ ਮਾਹੌਲ ਖਰਾਬ ਹੋਵੇ ਕਿਉਂਕਿ ਜੇ ਹੁਣ ਮਾਹੌਲ ਖਰਾਬ ਹੋਇਆ ਕਿਤੇ ਕਦੀ ਠੀਕ ਨਹੀਂ ਹੋਏਗਾ ਸੋ ਸਾਰਿਆਂ ਨੇ ਮੱਲਾਂ ਵਿੱਚ ਪੂਰਾ ਸਹਿਯੋਗ ਦਿੱਤਾ ਹੈ ਦੁਕਾਨਦਾਰ ਭਾਈਚਾਰ ਖਸਾਨ ਸਾਰਿਆਂ ਨੇ ਵਧੀਆ ਨਿਭਾਈ ਆ ਸਾਰਿਆਂ ਨੇ ਪ੍ਰੋਪਰ ਬੰਦ ਰੱਖਿਆ ਇੱਕ ਵਾਰੀ ਕਹਿੰਦੇ ਪ੍ਰੋਪਰ ਬੰਦ ਰੱਖਿਆ ਸੋ ਸਭ ਦਾ ਧੰਨਵਾਦ ਹੈ ਬਾਕੀ ਇਹ ਹੈ ਕਿ ਮੈਂ ਤਾਂ ਇੱਕ ਵਾਰ ਅਪੀਲ ਕਰੂੰਗਾ ਕਿ ਜਿੰਨੀਆਂ ਅੱਜ ਇਕੱਠੇ ਹੋਏ ਨੇ ਜਿਆਦਾ ਤੋਂ ਜਿਆਦਾ ਇੱਕ ਇਕੱਠ ਹੋਣਾ ਚਾਹੀਦਾ ਸੀਗਾ ਲੇਕਿਨ ਪਤਾ ਨਹੀਂ ਲੋਕਾਂ ਦੀ ਸੋਚ ਕਿੱਥੇ ਹੈ ਵੀ ਜੇ ਸੰਵਿਧਾਨ ਹੈ ਤੇ ਆਪਾਂ ਹੈ ਜੇ ਸੰਵਿਧਾਨ ਖਤਮ ਤੇ ਆਪਾਂ ਵੀ ਖਤਮ ਸੋ ਖਾਸ ਕਰਕੇ ਡਾਕਟਰ ਬੀਮ ਰਹੋ ਉਮੀਦ ਕਰਦੇ ਜਿਹੜੀ ਮੂਰਤੀ ਨਾਲ ਛੇੜਖੰਡ ਕੀਤੀ ਗਈ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਜਿਹਦੇ ਤੇ ਸਰਕਾਰਾਂ ਚੱਲਦੇ ਹੈਗੇ ਉਹ ਉਹ ਕਹਿੰਦਾ ਤੁਹਾਡਾ ਉਸ ਹਿਸਾਬ ਨਾਲ ਜਿਆਦਾ ਇਕੱਠ ਜਿਆਦਾ ਗੈਦਰਿੰਗ ਹੋਣੀ ਚਾਹੀਦੀ ਬਿਲਕੁਲ ਹੋਣੀ ਚਾਹੀਦੀ ਇਕੱਲੀ ਸਿਰਫ ਐਸਪੀ ਬੀਸੀ ਐਸਟੀ ਭਾਈਚਾਰ ਦੀ ਨਹੀਂ ਹੋਣੀ ਚਾਹੀਦੀ ਸਾਰਿਆਂ ਦੀ ਹੋਣੀ ਚਾਹੀਦੀ ਹੈ ਕਿਉਂਕਿ ਸੰਵਿਧਾਨ ਦੀ ਲੋੜ ਸਾਰਿਆਂ ਨੂੰ ਹੀ ਹੈ ਇਕਲੇ ਇਹਨਾਂ ਨੂੰ ਲੋੜਦੀਆਂ ਸੰਵਿਧਾਨ ਦੀਆਂ ਸੰਵਿਧਾਨ ਦੀ ਸਾਰੇ ਨਹੀਂ ਲੋੜ ਐ ਬਸ ਇੱਕ ਸੋਹਣਾ ਸੋਚਣ ਦਾ ਫਰਕ ਐ ਕਿ ਅਸੀਂ ਨਾਲ ਬਹਿਣਾ ਜਾਣਾ ਕਿ ਨਹੀਂ ਜਾਣਾ ਉਹ ਕੀ ਸਾਨੂੰ ਕੀ ਕਹੇਗਾ ਇਹ ਦੁਕਾਨਦਾਰ ਕੀ ਕਹਿਣਗੇ ਦੇਖੋ ਜੱਜ ਸੰਵਿਧਾਨ ਪੰਜਾਬ ਦੇ ਹਾਲਾਤ ਵੈਸੇ ਬੱਤਰ ਹੋ ਰਹੇ ਨੇ ਕਾਨੂੰਨ ਦੇ ਲੋ ਤਾਂ ਅੱਗੇ ਪੰਜਾਬ ਚੋਂ ਖਤਮ ਐ ਤੇ ਜੇ ਬਿਲਕੁਲ ਹੀ ਖਤਮ ਹੋ ਗਿਆ ਤੇ ਫਿਰ ਕਿਹੜੀਆਂ ਦੁਕਾਨਾਂ ਤੇ ਕਿਹੜਾ ਬਿਨਸ ਸਾਰਾ ਬੋਲਡਰ ਚੱਲ ਰਹੀਆਂ ਨੇ ਤੇ ਸਾਰਾ ਕੁਝ ਖਤਮ ਹੋ ਜਾਏਗਾ ਸੋ ਮੇਰੇ ਤੇ ਸਾਨੂੰ ਅਪੀਲ ਐ ਕਿ ਹਾਂਜੀ ਬਾਬਾ ਜੀ ਅੱਜ ਮੱਲਾ ਵਾਲਾ ਜਿਹੜਾ ਸੰਪੂਰਨ ਜਿਹੜਾ ਸ਼ਹਿਰ ਬੰਦ ਕੀਤਾ ਗਿਆ ਤੁਸੀਂ ਪਹੁੰਚਿਆ ਕਿਉਂ ਜਿਹੜੀ ਇਹ ਘਟਨਾ ਵਾਪਰੀ ਹੈ ਉਸ ਘਟਨਾ ਦਾ ਅਸੀਂ ਬਿਲਕੁਲ ਵਿਰੋਧ ਕਰਦੇ ਹਾਂ ਔਰ ਦੂਜੀ ਗੱਲ ਅਸੀਂ ਇਹ ਕਰਨਾ ਚਾਹੁੰਦੇ ਹਾਂ ਕਿ ਇਹੋ ਜੀਆਂ ਘਟਨਾ ਜਦੋਂ ਵਾਪਰੀਆਂ ਵਾਪਰਦੀਆਂ ਕਿਉਂ ਨੇ ਕਿਉਂਕਿ ਸਾਡੇ ਪੰਜਾਬ ਵਿੱਚ ਜਿਹੜੀਆਂ ਕੱਟਗਿੰਤੀਆਂ ਨੇ ਉਹਨਾਂ ਨੂੰ ਆਪਸ ਵਿੱਚ ਲੜਾ ਕੇ ਆਸ ਵਿੱਚ ਵਿਤਕਰਾ ਕਰਾ ਕੇ ਕੁਝ ਲੋਕ ਆਪਣੀਆਂ ਰੋਟੀਆਂ ਸੇਕਣੀਆਂ ਚਾਹੁੰਦੇ ਆ ਔਰ ਸਾਨੂੰ ਇਸ ਗੱਲਾਂ ਦੀ ਇਸ ਗੱਲ ਇਸ ਗੱਲਾਂ ਤੇ ਸਾਨੂੰ ਵਿਚਾਰ ਕਰਨੀ ਚਾਹੀਦੀ ਹੈ ਤੇ ਸਾਨੂੰ ਆਸ ਵਿੱਚ ਜਿਹੜਾ ਭਾਈਚਾਰਕ ਸਾਂ ਜਿਹੜੀ ਹੈ ਉਹ ਬਣਾ ਕੇ ਰੱਖਣੀ ਚਾਹੀਦੀ ਹੈ ਤੇ ਜਿਹੜੇ ਲੋਕ ਇਹੋ ਜੀਆਂ ਘਟਨਾ ਕਰਾ ਕੇ ਤੇ ਆਪਣੀਆਂ ਰੋਟੀਆਂ ਸੇਕਣਦੇ ਆ ਉਹਨਾਂ ਦੀ ਪਛਾਣ ਹੋਣੀ ਚਾਹੀਦੀ ਹੈ ਤੇ ਜਿਹੜਾ ਸਿੱਖ ਹੈ ਉਹ ਹਮੇਸ਼ਾ ਹੀ ਜ਼ੁਲਮ ਦੇ ਵਿਰੁੱਧ ਬੇਸ਼ੱਕ ਹੀ ਲੜਦਾ ਹੈ ਤੇ ਲੜਦਾ ਰਹੇਗਾ ਇਹਦੇ ਨਾਲ ਨਾਲ ਜਿਹੜੇ ਵਿਝਾ ਕਿਸੇ ਸਬੂਤਾਂ ਤੋਂ ਐਵੇਂ ਬਿਆਨ ਦੇ ਦਿੰਦੇ ਨੇ ਉਹਨਾਂ ਬਿਆਨਾਂ ਦਾ ਅਸੀਂ ਬਿਲਕੁਲ ਵਿਰੋਧ ਕਰਦੇ ਆ ਜਿੰਨਾ ਚਿਰ ਪੂਰੀ ਗੱਲ ਸਪੱਸ਼ਟ ਨਹੀਂ ਹੁੰਦੀ ਜਦੋਂ ਪੂਰੀ ਤੈਤਕਣੀ ਗੱਲ ਪਹੁੰਚ ਜਾਂਦੀ ਉਹਨਾਂ ਚਿਰ ਕਿਸੇ ਦੇ ਉੱਪਰ ਐਵੇਂ ਇਲਜ਼ਾਮ ਲਾ ਦੇਣੇ ਇਹ ਅਸੀਂ ਵਿਰੋਧ ਕਰਦੇ ਆ ਇਸ ਵਾਸਤੇ ਅਸੀਂ ਇਹ ਘਟਨਾ ਦਾ ਬਿਲਕੁਲ ਵਿਰੋਧ ਕਰਦੇ ਆ ਜੀ ਧੰਨਵਾਦ ਹਾਂਜੀ ਸਰ ਅੱਜ ਬਾਜ਼ਾਰ ਬੰਦ ਕੀਤਾ ਕਿ ਤੁਸੀਂ ਜਨਾਬ ਕੀ ਕਹੋਗੇ ਇਹ ਪਹਿਲਾਂ ਹੀ ਕਾਲ ਸੀਗੀ ਇਹ ਆਪਣਾ ਭਗਵਾਨ ਬਾਲਮੀਕ ਜੀ ਦੇ ਜਿਹੜੇ ਜ਼ੋਨ ਪ੍ਰਧਾਨ ਨੇ ਰਮੇਸ਼ ਕੁਮਾਰ ਹਟਵਾਲ ਜੀ ਉਹਨਾਂ ਦੀ ਲੀਡਰਸ਼ਿਪ ਤਹਲੇ ਅੱਜ ਕਰੀਬ 30 ਤੋਂ 40 ਬੰਦੇ ਇਕੱਠੇ ਹੋਏ ਆ ਜਿਨ੍ਹਾਂ ਨੇ ਆਪਣਾ ਸਾਰਾ ਬਾਜ਼ਾਰ ਬੰਦ ਕਰਵਾਇਆ ਉਹ ਲੋਕਾਂ ਨੇ ਵੀ ਇਹਨਾਂ ਦਾ ਸਾਥ ਦਿੱਤਾ ਪੀਸਫੁਲੀ ਬਾਜ਼ਾਰ ਬੰਦੇ ਜੀ ਸਿਰਫ ਸਿਰਫ ਮੈਡੀਕਲ ਸ਼ਾਪਸ ਜਿਹੜੀਆਂ ਹੈਗੀਆਂ ਨੇ ਉਹ ਕੁਛ ਇੱਕ ਉੱਪਰ ਹੈਗੀਆਂ ਜੀ ਤੇ ਬਾਕੀ ਸਾਰਾ ਕੁਝ ਪੀਸਫੁਲ ਏ ਇਹ ਜਿਹੜਾ ਆਪਣਾ ਇਹਨਾਂ ਦੀ ਅਗਵਾਹੀ ਕਰ ਰਹੇ ਆ ਸ਼੍ਰੀ ਰਮੇਸ਼ ਕੁਮਾਰ ਅਟਵਾਲ ਜੀ ਜੋਨ ਪ੍ਰਧਾਨ ਮੱਲਾ ਹੋਰ ਆ ਜੀ ਜਿਹੜਾ ਤਰ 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 ਕਰ ਰਹੇ ਨੇ ਉਹ ਸ਼ਾਂਤ ਨਹੀਂ ਹੋ ਰਿਹਾ ਕਿ ਤਾਈ ਬਿਲਕੁਲ ਸ਼ਾਂਤ ਨਹੀਂ ਹੋ ਰਿਹਾ ਜੀ ਇਹ ਮਤਲਬ ਜਿਹੜੀ ਜਥੇਬੰਦੀ ਸੂਝੂ ਜਥੇਬੰਦੀ ਕੋਈ ਇਹਨਾਂ ਨੇ ਇਹਨਾਂ ਵੱਲੋਂ ਕੋਈ ਉਹ ਮਤਲਬ ਕੋਈ ਉਹਦਾ ਨਾ ਨਹੀਂ ਸਿਚੁਏਸ਼ਨ ਕ੍ਰੀਏਟ ਕੀਤੀ ਗਈ ਜਿਹਦੇ ਨਾਲ ਮਾਹੌਲ ਤਣਾਪੂਰਨ ਹੋਏ ਜਾਂ ਕੋਈ ਉਹੋ ਜੀ ਗੱਲਬਾਤ ਹੋਵੇ ਔਰ ਲੋਕਾਂ ਨੇ ਵੀ ਇਹਨਾਂ ਦੀ ਗੱਲ ਮੰਨੀ ਇਹ ਕਿਹੜੇ ਮੁੱਦੇ ਨੂੰ ਲੈ ਕੇ ਸਰਕਾਰ ਅੱਜ ਬਾਜ਼ਾਰ ਬੰਦ ਕੀਤਾ ਗਿਆ ਹੈ ਕਿ ਇਹ ਕੁਝ ਦਿਨ ਪਹਿਲਾਂ ਸ਼੍ਰੀ ਬੀ ਆਰ ਅੰਬੇਦਕਰ ਜੀ ਦੀ ਜਿਹੜੀ ਮੂਰਤੀ ਉਹਦਾ ਖੰਡਨ ਕੀਤਾ ਗਿਆ ਸੀ ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਇਹਨਾਂ ਵੱਲੋਂ ਪਹਿਲਾਂ ਕਾਲ ਕੀਤੀ ਗਈ ਸੀ ਪੰਜਾਬ ਬੰਦ ਦੀ ਇਹ ਸਾਰੇ ਪੂਰੇ ਪੰਜਾਬ ਦੇ ਵਿੱਚ ਹੀ ਹੋ ਰਿਹਾ ਜੀ ਇਹ ਪਰ ਪੰਜਾਬੀ ਟੀਵੀ ਲਈ ਮੱਲੇਵਾਲਾ ਤੋਂ ਹਰਪਾਲ ਖਾਸਾ ਦੀ ਖਾਸ ਰਿਪੋਰਟ